ਜਿੱਥੇ ਪੂਰਾ ਦੇਸ਼ ਗਣਰਾਜ ਦਿਹਾੜਾ ਮਨਾ ਰਿਹਾ, ਉੱਥੇ Tapa Mandi ਵਿਖੇ ਸਵੇਰੇ ਸਵੇਰੇ ਕੁਝ ਚੋਰਾਂ ਨੇ ਨਾਇਬ ਆਰਮਸ ਕੰਪਨੀ ਨੂੰ ਨਿਸ਼ਾਨਾ ਬਣਾ ਕੇ ਵੱਡੀ ਮਾਤਰਾ ਵਿੱਚ ਅਸਲੇ ਦੀ ਚੋਰੀ ਕੀਤੀ। ਤੁਸੀਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਨੇ ਨਾਲ ਦੀ ਮੋਟਰਸਾਈਕਲ ਦੀ ਦੁਕਾਨ ਵਿੱਚ ਪਾੜ ਪਾ ਕੇ ਪੂਰੀ ਪਲੈਨਿੰਗ ਨਾਲ ਇਸ ਚੋਰੀ ਨੂੰ ਅੰਜਾਮ ਦਿੱਤਾ। ਦੁਕਾਨ ਦੇ ਮਾਲਿਕ ਨੇ ਦੱਸਿਆ ਕਿ ਚੋਰ ਬਾਰਾਂ ਬੋਰ ਦੀਆਂ ਦਸ ਰਫਲਾਂ, ਇੱਕ ਪੰਪ ਐਕਸ਼ਨ ਗਨ, ਡੇਢ ਲੱਖ ਨਕਦੀ, ਇੱਕ ਪੁਆਇੰਟ ਟੂ ਪੁਆਇੰਟ ਗਨ, ਇੱਕ ਪੀਸ ਏਅਰ ਗਨ, ਇੱਕ ਪੀਸ ਏਅਰ ਰਿਵਾਲਵਰ, ਰਿਵਾਲਵਰ ਦੇ ਸੌ ਕਾਰਤੂਸ, ਪਿਸਟਲ ਦੇ ਪੰਜਾਹ ਪੀਸ, ਬਾਰਾਂ ਬੋਰ ਦੇ ਅਠਾਨਵੇਂ ਪੀਸ, ਪੁਆਇੰਟ ਟੂ ਪੁਆਇੰਟ ਦੇ ਪੰਜਾਹ, ਕਰੀਬ ਦੋ ਸੌ ਅਠਾਨਵੇਂ ਕਾਰਤੂਸ ਚੋਰੀ ਕਰਕੇ ਲੈ ਗਏ। ਇੱਥੋਂ ਤੱਕ ਕਿ ਚੋਰ ਜਾਂਦੇ ਹੋਏ ਸੀਸੀਟੀਵੀ ਕੈਮਰਿਆਂ ਦੀ DVR ਵੀ ਨਾਲ ਲੈ ਗਏ ਨੇ।
ਕੁਛ ਨਹੀਂ ਕਹਿਣਾ ਚਾਹੁੰਦੇ। ਕਾਰਨ ਕੀ ਜੀ, ਮੈਂ ਸੁਬਾਹ ਸੁਬਾਹ ਤਿਆਰ ਹੋ ਰਿਹਾ ਸੀ ਦੁਕਾਨ 'ਤੇ ਆਉਣ ਵਾਸਤੇ ਅਤੇ ਮੈਨੂੰ ਇੱਧਰੋਂ ਫੋਨ ਆਇਆ, ਕਹਿੰਦੇ ਵੀ ਸ਼ੋਪ 'ਤੇ ਚੋਰੀ ਹੋ ਗਈ, ਅਤੇ ਮੈਂ ਆ ਕੇ ਦੇਖਿਆ ਸਾਰਾ ਕੁਛ ਖਿਲਰਿਆ ਪਿਆ ਹੈਗਾ। ਅਤੇ ਇਹਦੇ ਵਿੱਚ ਮੇਰੀਆਂ ਬਾਰਾਂ ਬੋਰ ਵੀ ਚੱਕੀਆਂ ਗਈਆਂ, ਪੰਪ ਐਕਸ਼ਨ ਗਨ ਚੱਕੀ ਗਈ, ਤਿੰਨ ਸੌ ਪੰਦਰਾਂ ਪੰਗਾਂ ਸੀਗੀਆਂ, ਸਾਰਾ ਜਮ੍ਹਾਂ ਦਾ ਅਸਲਾ ਸੀ ਜ਼ਿਆਦਾਤਰ ਮੇਰੇ ਕੋਲੇ ਜਿਹੜਾ ਇੱਥੇ ਚੋਰੀ ਹੋ ਗਿਆ। ਅਤੇ ਕੈਸ਼ ਪਿਆ ਸੀਗਾ ਕੁਛ ਤਾਂ ਗੱਲੇ ਦੇ ਵਿੱਚ ਕੈਸ਼ ਪਿਆ ਸੀਗਾ, ਰਾਤ ਹੀ ਛੱਡ ਕੇ ਗਿਆ ਸੀ ਮੈਂ ਪੰਜਾਹ ਕੁ ਹਜ਼ਾਰ ਰੁਪਈਆ ਵੀ ਜਿਹੜਾ ਕੰਟੀਨਿਊ ਮਤਲਬ ਕਿ ਵੀ ਆਪਾਂ ਜਮ੍ਹਾਂ ਦੇ ਵਿੱਚ ਪੈਸੇ ਲੈਂਦੇ ਹਾਂ ਦੋ ਕੁ ਸੌ ਰੁਪਈਆ ਮਹੀਨਾ ਉਹਦਾ ਸੀਗਾ। ਬਾਕੀ ਸਿਰੇ ਮੇਰਾ ਆਪਦਾ ਕੈਸ਼ ਪਿਆ ਸੀ ਅਲਮਾਰੀ ਦੇ ਵਿੱਚ, ਪਰਸ ਪਿਆ ਨੀਚੇ, ਅਤੇ ਡੇਢ ਲੱਖ ਰੁਪਈਆ ਟੋਟਲ ਜੀ ਮੇਰਾ ਇੱਥੋਂ ਚੋਰੀ ਹੋ ਗਿਆ ਜਿਹੜਾ।
ਇਹ ਚੋਰੀ ਹੋਈਆਂ?
ਦੇਖੋ ਜੀ, ਰਿਵਾਲਵਰ ਨਹੀਂ ਚੋਰੀ ਹੋਇਆ, ਅਤੇ ਇਹਦੇ ਵਿੱਚ ਮਤਲਬ ਕਿ ਵੀ ਤਿੰਨ ਸੌ ਪੰਦਰਾਂ ਬੋਰ ਰਫਲਾਂ ਸੀਗੀਆਂ ਅਤੇ ਆਪਣਾ ਬਾਰਾਂ ਬੋਰ ਗੰਨਾਂ ਸੀਗੀਆਂ ਅਤੇ ਕਾਰਤੂਸ ਸੀਗੇ ਜੀ ਮੇਰੇ ਕੋਲੇ, ਪਿਸਟਲ ਦੇ ਸੀ, ਪੁਆਇੰਟ ਟੂ ਟੂ ਦੇ ਸੀਗੇ ਅਤੇ ਰਿਵਾਲਵਰ ਦੇ ਸੀਗੇ ਜੀ।
ਕਿੰਨੀਆਂ ਜੀ? ਕਿ- ਕਿੰਨੇ ਅਸਲਾ ਚੋਰੀ ਹੋਇਆ, ਕਿੰਨੀ ਅਹ,
ਕਿੰਨੀ ਕੁ ਅਮਾਉਂਟ ਦੇ ਹੋਣਗੇ ਇਹ ਲਗਭਗ?
ਅਮਾਊਂਟਿੰਗ ਜੀ ਮੈਨੂੰ ਇਹਦੇ ਬਾਰੇ ਇੰਨੀ
ਅੰਦਾਜ਼ਾ?
ਹੋਊਗਾ ਜੀ ਪੰਜ ਛੇ ਲੱਖ ਰੁਪਏ ਦਾ ਸਮਾਨ ਜੀ। ਚੋਰੀ ਹੋਣ ਦੇ ਵਿੱਚ ਮੇਰੇ ਹਿਸਾਬ ਨਾਲ ਅੰਦਾਜ਼ਾ ਜੀ ਮੰਨ ਕੇ ਚਲੋ ਵੀ ਦਸ ਕੁ ਮੇਰੀਆਂ ਡਬਲ ਬੈਰਲ ਹੋਣਗੀਆਂ ਅਤੇ ਤਿੰਨ ਦੋ ਕੁ ਮੇਰੀਆਂ ਸੀਗੀਆਂ ਤਿੰਨ ਸੌ ਪੰਦਰਾਂ ਬੋਰ। ਹੋਇਆ ਜੀ ਮੇਰੇ ਸੌ ਸੀਗਾ ਮੇਰੇ ਕੋਲੇ ਰਿਵਾਲਵਰ ਦਾ ਅਤੇ ਪੰਜਾਹ ਸੀਗੇ ਮੇਰੇ ਕੋਲ ਪਿਸਟਲ ਦੇ, ਪੁਆਇੰਟ ਟੂ ਟੂ ਦੇ ਸੀਗੇ ਜੀ ਪੰਜਾਹ ਕੁ, ਅਤੇ ਬਾਰਾਂ ਬੋਰ ਦੇ ਸੀਗੇ ਮੇਰੇ ਕੋਲੇ ਜੀ ਮੰਨ ਕੇ ਚਲੋ ਅਠਾਨਵੇਂ ਕਾਰਤੂਸ ਸੀਗੇ।
ਕੋਈ
ਇਹ ਮੇਰੇ ਕੋਲੇ ਜੀ ਕਮ ਸੇ ਕਮ ਵੀ ਤਪਾ ਥਾਣੇ ਦੇ ਅਸਲਾ ਵੀ ਆਉਂਦਾ, ਤਪੇ ਪਿੰਡ ਦਾ, ਸੋਰੀ ਢਲਵਾਂ ਦਾ, ਜਿੰਨੇ ਆਪਣੇ ਲੋਕਲ ਪਿੰਡ ਨੇ ਸਾਰੇ ਪਿੰਡ ਆਉਂਦੇ ਨੇ ਮੇਰੇ ਕੋਲੇ ਜੀ।
ਇਹ ਕਿੰਨੇ ਸਮੇਂ ਤੋਂ ਦੁਕਾਨ ਹੈਗੀ ਤੁਹਾਡੀ?
ਇਹ ਕਮ ਸੇ ਕਮ ਇਹਨੂੰ ਦੋ ਸਾਲ ਹੋ ਗਏ ਜੀ।
ਇਹ ਇੰਪਰੂਵਡ ਹੈ ਜੀ ਇਹ?
ਹਾਂ ਜੀ, ਅਪਰੂਵਡ ਆ ਜੀ, ਇਹ ਲਾਇਸੈਂਸ ਬਣਿਆ ਆਪਣੀ ਦੁਕਾਨ ਦਾ ਜੀ, ਡੀ ਸੀ ਦਾ ਕੋਲ ਬਣ ਕੇ ਲੱਗਾ, ਬਾਹਰ ਲੱਗਿਆ ਹੋਇਆ ਲਾਇਸੈਂਸ ਆਪਣਾ।
ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਆ ਜੀ ਮੇਰਾ ਨਾਮ।
ਵੈਸੇ ਵੀ Punjab ਹਾਈ ਅਲਰਟ ਤੇ ਹੈ ਤੇ ਅਲਰਟ ਦੇ ਬਾਵਜੂਦ ਇੰਨੇ ਵੱਡੇ ਪੱਧਰ ਤੇ ਹਥਿਆਰਾਂ ਦੀ ਲੁੱਟ ਹੋਣਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। ਇਸ ਨੂੰ ਪੁਲਿਸ ਦੀ ਲਾਪਰਵਾਹੀ ਕਿਹਾ ਜਾ ਸਕਦਾ ਹੈ, ਕਿਉਂਕਿ ਜਿੱਥੇ ਚੋਰੀ ਦੀ ਘਟਨਾ ਵਾਪਰੀ ਪੁਲਿਸ ਸਟੇਸ਼ਨ ਉੱਥੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ। Tapa Mandi ਤੋਂ ਧਰਮਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।